ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਹੈ। ਸਰਕਾਰੀ ਸਕੂਲ ਦੀ ਬੱਸ ਖੇਤਾਂ ਦੇ ਵਿੱਚ ਪਲਟ ਚੁੱਕੀ ਹੈ, ਜਿਸ ਦੇ ਵਿੱਚ ਪੱਚੀ ਤੋਂ ਤੀਹ ਬੱਚੇ ਜਿਹੜੇ ਉਹ ਸਵਾਰ ਦੱਸੇ ਜਾ ਰਹੇ ਸੀ। ਪਿੰਡਾਂ ਤੋਂ ਬੱਚੇ ਬੱਸ ਦੇ ਵਿੱਚ ਬਿਠਾ ਕੇ ਤੇ ਨਿਹਾਲ ਸਿੰਘ ਵਾਲਾ ਮੋਗੇ ਵਿਖੇ ਇਹ ਸਰਕਾਰੀ ਸਕੂਲ ਦੀ ਬੱਸ ਜਾ ਰਹੀ ਸੀ, ਪਰ ਰਸਤੇ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਵਾਪਰ ਗਿਆ। ਖੇਤਾਂ ਦੇ ਵਿੱਚ ਬੱਸ ਪਲਟ ਚੁੱਕੀ ਹੈ। ਪੱਚੀ ਤੋਂ ਤੀਹ ਬੱਚੇ ਇਸ ਬੱਸ ਦੇ ਵਿੱਚ ਸਵਾਰ ਸੀਗੇ, ਬੱਚਿਆਂ ਨੂੰ ਸੱਟਾਂ ਲੱਗੀਆਂ ਹੋਈਆਂ ਨੇ। ਜੀ ਹਾਂ, ਰਾਹਗੀਰਾਂ ਦੇ ਵੱਲੋਂ ਬੜੀ ਮੁਸ਼ਕਲ ਦੇ ਨਾਲ ਬਾਰੀਆਂ ਸ਼ੀਸ਼ੇ ਤੋੜ ਕੇ ਤੇ ਬੱਚਿਆਂ ਨੂੰ ਵਿੱਚੋਂ ਬਾਹਰ ਕੱਢਿਆ ਗਿਆ ਹੈ ਔਰ ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਡਰਾਈਵਰ ਸੀ ਉਸਨੇ ਸ਼ਰਾਬ ਪੀਤੀ ਹੋਈ ਸੀਗੀ। ਸ਼ਰਾਬ ਪੀਤੀ ਹੋਣ ਦੇ ਕਰਕੇ ਜਿਹੜੇ ਚਸ਼ਮਦੀਦ ਗਵਾਹ ਸੀ, ਜਿਹੜੇ ਉਸ ਸਮੇਂ ਮੌਜੂਦ ਸੀ ਆਸ-ਪਾਸ, ਉਹਨਾਂ ਦਾ ਕਹਿਣਾ ਹੈ ਕਿ ਬੱਸ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਸੀਗੀ ਔਰ ਬੱਸ ਪਹਿਲਾਂ ਤੋਂ ਹੀ ਡਾਵਾਂਡੋਲੇ ਖਾਂਦੀ ਆ ਰਹੀ ਸੀ, ਕਦੀ ਇੱਧਰ ਕਦੀ ਉੱਧਰ ਕਦੀ ਇੱਧਰ, ਔਰ ਉਸ ਤੋਂ ਬਾਅਦ ਖੇਤਾਂ ਦੇ ਵਿੱਚ ਜਾ ਪਲਟਾ ਦਿੱਤੀ ਡਰਾਈਵਰ ਨੇ। ਤਾਂ ਡਰਾਈਵਰ ਦੀ ਸ਼ਰਾਬ ਪੀਤੀ ਹੋਈ ਸੀਗੀ, ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀਗਾ ਡਰਾਈਵਰ। ਔਰ ਅਜੇ ਇਹ ਸਵੇਰ ਦਾ ਹੀ ਸਮਾਂ ਹੈ, ਸਵੇਰ ਦਾ ਸਮਾਂ ਹੈ, ਬੱਚੇ ਜਿਹੜੇ ਆ ਉਹ ਘਰਾਂ ਤੋਂ ਚੱਕੇ ਔਰ ਚੱਕ ਕੇ ਉਹਨਾਂ ਨੂੰ ਨਿਹਾਲ ਸਿੰਘ ਵਾਲਾ ਸਰਕਾਰੀ ਐਮੀਨੈਂਸ ਸਕੂਲ ਦੇ ਵਿੱਚ ਲਿਜਾਣਾ ਸੀਗਾ, ਪਰ ਰਸਤੇ ਦੇ ਵਿੱਚ ਹੀ ਡਰਾਈਵਰ ਦੀ ਇਹ ਵੱਡੀ ਗਲਤੀ ਦੇ ਨਾਲ ਬੱਸ ਜਿਹੜੀ ਹੈ ਉਹ ਪਲਟ ਜਾਂਦੀ ਹੈ। ਬੱਸ ਪਲਟਣ ਦੇ ਨਾਲ ਪੱਚੀ ਤੋਂ ਤੀਹ ਬੱਚੇ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸੱਟਾਂ ਲੱਗੀਆਂ ਨੇ। ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਕੱਚ ਹੈ ਉਹ ਬੱਚਿਆਂ ਦੇ ਹੱਥਾਂ ਦੇ ਵਿੱਚ, ਬਾਹਾਂ ਦੇ ਵਿੱਚ, ਲੱਤਾਂ ਦੇ ਵਿੱਚ ਖੁੱਭ ਚੁੱਕਿਆ ਹੈ ਔਰ ਬੱਚਿਆਂ ਨੂੰ ਲੋਕਾਂ ਨੇ ਆਪਣੇ ਗੱਡੀਆਂ ਮੋਟਰਸਾਈਕਲਾਂ ਤੇ ਸਰਕਾਰੀ ਹਸਪਤਾਲ ਪਹੁੰਚਾਇਆ ਕਿ ਉੱਥੇ ਬੱਚਿਆਂ ਦਾ ਇਲਾਜ ਕੀਤਾ ਜਾਵੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਜਿਹੜਾ ਡਰਾਈਵਰ ਹੈ ਉਸ ਨੂੰ ਹਿਰਾਸਤ ਦੇ ਵਿੱਚ ਲੈ ਕੇ ਤੇ ਉਹਦਾ ਮੈਡੀਕਲ ਜਿਹੜਾ ਉਹ ਕਰਵਾਇਆ ਜਾਵੇਗਾ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਬਿਲਾਸਪੁਰ ਪਿੰਡ ਹੈ ਨਿਹਾਲ ਸਿੰਘ ਵਾਲਾ ਦੇ ਕੋਲ, ਜਿੱਥੇ ਇਹ ਵੱਡਾ ਹਾਦਸਾ ਵਾਪਰ ਗਿਆ ਹੈ। ਖੇਤਾਂ ਦੇ ਵਿੱਚ ਸਰਕਾਰੀ ਐਮੀਨੈਂਸ ਸਕੂਲ ਦੀ ਬੱਸ ਪਲਟੀ ਹੈ। ਗਲਤੀ ਜਿਹੜੀ ਉਹ ਡਰਾਈਵਰ ਦੀ ਦੱਸੀ ਜਾ ਰਹੀ ਹੈ ਕਿ ਡਰਾਈਵਰ ਦੇ ਵੱਲੋਂ ਨਸ਼ੇ ਦਾ ਸੇਵਨ ਕੀਤਾ ਹੋਇਆ ਸੀ, ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀਗਾ ਔਰ ਗੱਡੀ ਦੀ ਰਫ਼ਤਾਰ ਬਹੁਤ ਤੇਜ਼ ਸੀਗੀ, ਬੱਸ ਦੀ ਰਫ਼ਤਾਰ ਜ਼ਿਆਦਾ ਸੀਗੀ, ਜਿਸ ਕਾਰਨ ਬੱਸ ਦਾ ਸੰਤੁਲਨ ਵਿਗੜ ਗਿਆ ਡਰਾਈਵਰ ਦੇ ਕੋਲੋਂ ਤੇ ਉਸ ਤੋਂ ਬਾਅਦ ਬੱਸ ਜਿਹੜੀ ਹੈ ਸਿੱਧੀ ਖੇਤਾਂ ਦੇ ਵਿੱਚ ਜਾ ਪਲਟੀਆਂ ਖਾਂਦੀ ਹੈ। ਤਾਂ ਸ਼ੀਸ਼ੇ ਟੁੱਟਣ ਦੇ ਕਰਕੇ ਬੱਚੇ ਜਿਹੜੇ ਪੱਚੀ ਤੋਂ ਤੀਹ ਬੱਸ ਦੇ ਵਿੱਚ ਸਵਾਰ ਸੀ, ਜਿਨ੍ਹਾਂ ਨੂੰ ਮਾਪਿਆਂ ਨੇ ਤੜਕਸਾਰ ਵਰਦੀਆਂ ਪਵਾ ਕੇ ਟਿਫਨ ਤਿਆਰ ਕਰਕੇ ਭੇਜਿਆ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਆਉਣਗੇ, ਪਰ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਵੱਡੀ ਘਟਨਾ ਵਾਪਰ ਗਈ। ਪੱਚੀ ਤੋਂ ਤੀਹ ਬੱਚੇ ਸੀਗੇ ਬੱਸ ਪਲਟਣ ਦੇ ਨਾਲ ਜਿਹੜੇ ਜ਼ਖਮੀ ਹੋਏ ਨੇ ਤੇ ਜਿਨ੍ਹਾਂ ਨੂੰ ਲੋਕਾਂ ਨੇ ਆਪਣੀਆਂ ਗੱਡੀਆਂ ਮੋਟਰਸਾਈਕਲਾਂ ਤੇ ਹਸਪਤਾਲ ਪਹੁੰਚਾਇਆ ਤੇ ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਬਹੁਤ ਭਿਆਨਕ ਤਸਵੀਰਾਂ ਨੇ, ਜਿਸ ਤਰੀਕੇ ਦੇ ਨਾਲ ਬੱਸ ਦੇ ਹਾਲਾਤ ਬਣੇ ਹੋਏ ਨੇ। ਜੇਕਰ ਮੌਕੇ ਤੇ ਰਾਹਗੀਰ, ਮੌਕੇ ਤੇ ਲੋਕ ਨਾ ਪਹੁੰਚਦੇ ਤੇ ਹੋ ਸਕਦਾ ਸੀਗਾ ਕਿ ਕਿਸੇ ਬੱਚੇ ਦੇ ਨਾਲ ਅਬੀ ਨਬੀ ਹੋ ਜਾਂਦੀ। ਖੁਸ਼ਕਿਸਮਤੀ ਇਹ ਰਹੀ ਹੈ ਕਿ ਲੋਕ ਮੌਜੂਦ ਸੀ ਆਸ-ਪਾਸ, ਕਿਉਂਕਿ ਤੜਕਸਾਰ ਦਾ ਹੀ ਇਹ ਸਮਾਂ ਸੀਗਾ ਜਿਸ ਸਮੇਂ ਇਹ ਹਾਦਸਾ ਵਾਪਰਿਆ।
ਔਰ ਲੋਕ ਵੀ ਆਸ-ਪਾਸ ਸੀਗੇ, ਜਿਨ੍ਹਾਂ ਨੇ ਜਦੋਂ ਦੇਖਿਆ ਕਿ ਬੱਸ ਪਲਟ ਗਈ ਹੈ ਔਰ ਲੋਕਾਂ ਦਾ ਕਹਿਣਾ ਹੈ ਕਿ ਉਸੇ ਵੇਲੇ ਭੱਜ ਕੇ ਗਏ ਤਾਂ ਇਹ ਮਗਰਲਾ ਸ਼ੀਸ਼ਾ ਤੋੜਿਆ ਗਿਆ, ਬੱਚਿਆਂ ਨੂੰ ਵਿੱਚੋਂ ਕੱਢਿਆ ਗਿਆ। ਬੱਚੇ ਰੋਂਦੇ ਸੀਗੇ ਕਿਉਂਕਿ ਛੋਟੇ-ਛੋਟੇ ਬੱਚੇ ਸੀਗੇ, ਪੱਚੀ ਤੋਂ ਤੀਹ ਬੱਚੇ ਇਸ ਬੱਸ ਦੇ ਵਿੱਚ ਦੱਸੇ ਜਾ ਰਹੇ ਸੀ। ਜਦੋਂ ਇਹ ਬੱਸ ਪਲਟੀ ਹੈ ਤਾਂ ਡਰਾਈਵਰ ਦੀ ਗਲਤੀ ਸੀ, ਡਰਾਈਵਰ ਨੇ ਨਸ਼ੇ ਦਾ ਸੇਵਨ ਕੀਤਾ ਹੋਇਆ ਸੀ, ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀਗਾ ਬੱਸ ਡਰਾਈਵਰ ਔਰ ਬੱਸ ਦੀ ਰਫ਼ਤਾਰ ਵੀ ਤੇਜ਼ ਸੀ, ਜਿਸ ਕਾਰਨ ਬੱਸ ਦਾ ਸੰਤੁਲਨ ਵਿਗੜ ਗਿਆ ਤੇ ਬੱਸ ਪਲਟੀਆਂ ਖਾਂਦੀ ਹੋਈ ਖੇਤਾਂ ਦੇ ਵਿੱਚ ਜਾ ਡਿੱਗ ਗਈ। ਤਾਂ ਬੜੀ ਮੁਸ਼ਕਲ ਦੇ ਨਾਲ ਲੋਕਾਂ ਦੇ ਵੱਲੋਂ ਬੱਚਿਆਂ ਨੂੰ ਬਾਹਰ ਕੱਢਿਆ ਗਿਆ। ਤਾਂ ਇਹ ਤਸਵੀਰਾਂ ਬਹੁਤ ਖੌਫਨਾਕ ਨੇ। ਖੁਸ਼ਕਿਸਮਤੀ ਵਾਲੀ ਗੱਲ ਇਹ ਰਹੀ ਹੈ ਕਿ ਉਹ ਮਾਸੂਮ ਬੱਚਿਆਂ ਨੂੰ ਕੁਝ ਹੋਇਆ ਨਹੀਂ, ਮਾਮੂਲੀ ਸੱਟਾਂ ਲੱਗੀਆਂ ਨੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ, ਕਿਉਂਕਿ ਬੱਚਿਆਂ ਦੀ ਇੱਕੋ ਇੱਕ ਆਸ ਮਾਪੇ ਹੁੰਦੇ ਨੇ ਤੇ ਮਾਪਿਆਂ ਦੀ ਇੱਕੋ ਇੱਕ ਆਸ ਬੱਚੇ ਹੁੰਦੇ ਨੇ। ਸੋ ਬੱਚਿਆਂ ਨੂੰ ਜਦੋਂ ਇੱਕ ਝਰੀਟ ਵੀ ਆਉਂਦੀ ਹੈ ਤਾਂ ਮਾਪਿਆਂ ਦੀਆਂ ਆਂਦਰਾਂ ਜਿਹੜੀਆਂ ਨੇ ਉਹ ਵਿਲਕਦੀਆਂ ਨੇ। ਸੋ ਉਹ ਮਾਪੇ ਜਿਨ੍ਹਾਂ ਨੇ ਅਜੇ ਬੱਚੇ ਆਪਣੇ ਸਕੂਲ ਭੇਜੇ ਸੀ, ਰਸਤੇ ਦੇ ਵਿੱਚ ਹੀ ਇਹ ਹਾਦਸਾ ਵਾਪਰ ਗਿਆ, ਤਾਂ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਕਿਉਂਕਿ ਥੋੜੀਆਂ ਜਿਹੀਆਂ ਸੱਟਾਂ ਇੱਥੇ ਲੋਕ ਕਹਿ ਰਹੇ ਨੇ ਕਿ ਜ਼ਰੂਰ ਉਹਨਾਂ ਬੱਚਿਆਂ ਨੂੰ ਲੱਗੀਆਂ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਬੱਸ ਬਹੁਤ ਜ਼ਿਆਦਾ ਤੇਜ਼ ਸੀਗੀ ਤੇ ਉੱਥੋਂ ਸਾਈਡ ਹੁੰਦੀ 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 ਜਮਾਂ ਆ ਕੇ ਪੁਲੀ ਆ ਗਈ ਤੇ ਬੱਸ ਪਲਟ ਗਈ।
ਓਕੇ।
ਜਦੋਂ ਅਸੀਂ ਬੱਚਿਆਂ ਨੂੰ ਕੱਢਿਆ ਗਾ ਬਾਹਰ, ਇਹਦੀ ਡਰਿੰਕ ਕਰੀ ਵੀ ਸੀਗੀ ਤੇ ਬੱਚਿਆਂ ਦੇ ਸੱਟਾਂ ਤਿੰਨਾਂ ਚੋਂ ਦੇ ਵਾਹਵਾ ਜ਼ਿਆਦੇ ਆ ਤੇ ਬੱਚੇ ਪ੍ਰਾਈਵੇਟ ਗੱਡੀਆਂ ਤੇ ਅਸੀਂ ਭੇਜੇ ਨਿਹਾਲ ਸਿੰਘ ਵਾਲੇ ਜੀ।
ਨਹੀਂ, ਬੱਚੇ ਕੋਈ ਸੀਰੀਅਸ ਤਾਂ ਨਹੀਂ ਹੈਗਾ ਜ਼ਿਆਦਾ?
ਨਹੀਂ ਨਹੀਂ, ਸੀਰੀਅਸ ਹੈ ਨਹੀਂ ਕਿ ਉਹ ਢੂਈ ਢਾਈ ਵਿੱਚ ਕੱਚ ਬਹੁਤ ਖੁੱਬੇ ਹੋਏ ਬੱਚਿਆਂ ਦੇ।
ਗਿਣਤੀ ਕਿੰਨੀ ਕੁ ਸੀ ਬੱਚਿਆਂ ਦੀ ਵਿੱਚ ਬੱਸ ਦੇ?
ਤੇ ਛੱਬੀ ਸਤਾਈ ਬੱਚੇ ਸੀਗੇ ਜੀ।
ਓਕੇ, ਕਿਹੜੇ ਸਕੂਲ ਦੇ ਪਤਾ ਲੱਗਿਆ ਤੁਹਾਨੂੰ ਇਹ?
ਵਿੱਚ ਇੱਥੇ ਬੱਸ ਦੇ ਨਾਂ ਹੀ ਪੜਿਆ ਜੀ, ਕਹਿੰਦੇ ਸਰਕਾਰੀ ਸਕੂਲ ਆ ਐਮਐਨਐਸ ਨਿਹਾਲ ਸਿੰਘ ਵਾਲੇ, ਮਧੇ ਰੋਡ ਤੇ ਆ ਦੱਸਦੇ, ਜਿਵੇਂ ਜਿਵੇਂ ਪਤਾ ਲੱਗਦਾ ਹੈਗਾ।
ਨਹੀਂ, ਬੱਚੇ ਆਪਣੇ ਪਿੰਡਾਂ ਤੋਂ ਹੀ ਲੈ ਕੇ ਆ ਰਹੇ ਸੀ ਇਹ?
ਹਾਂਜੀ ਹਾਂਜੀ, ਰਾਮੇ ਦੇ ਵੀ ਬੱਚੇ ਸੀਗੇ, ਸਾਡੇ ਪਿੰਡ ਦੇ ਵੀ ਸੀਗੇ ਜੀ।
ਅੱਛਾ, ਤੁਹਾਡਾ ਕਿਹੜਾ ਪਿੰਡ ਆ?
ਰਾਮਾ ਪਿੰਡ ਆ ਜੀ ਸਾਡਾ।
ਅੱਛਾ, ਇਹ ਆਪਣੇ ਪਿੰਡਾਂ ਦੇ ਬੱਚੇ ਇੱਧਰ ਨੇੜੇ ਤੇੜੇ ਪਿੰਡਾਂ ਦੇ।
ਹਾਂਜੀ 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 ਹਾਂਜੀ, ਇਧਰੋਂ ਕੁੱਸੇ ਤੋਂ ਇਧਰੋਂ ਹੀ ਆਉਂਦੀ ਆ ਜੀ ਬੱਸ ਇਹ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਆ? ਰੋਜ਼ ਹਾਦਸੇ ਹੁੰਦੇ ਆ ਇਹ ਬੱਸਾਂ ਨੂੰ, ਪਰ ਡਰਾਈਵਰ ਰੱਖੇ ਜਿਹੜੇ ਸ਼ਰਾਬੀ ਕਬਾਬੀ ਰੱਖੇ ਆ, ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਤੁਸੀਂ?
ਆਪਾਂ ਤਾਂ ਇਹ ਕਹਿਣਾ ਚਾਹੁੰਦੇ ਆ ਜੀ, ਪਹਿਲੀ ਗੱਲ ਆ ਬੱਸਾਂ ਨੂੰ ਦੇਖਣਾ ਚਾਹੀਦਾ ਇਹਨਾਂ ਦੇ ਕਾਗਜ਼ ਪੱਤਰ ਪੂਰੇ ਆ, ਤੇ ਜਿਹੜੇ ਡਰਾਈਵਰ ਰੱਖਦੇ ਆ ਸਕੂਲਾਂ ਵਾਲੇ ਵੀ ਉਹਨਾਂ ਦੇ ਲਾਇਸੈਂਸ ਹੈਗੇ ਆ ਪੂਰੇ, ਵਧੀਆ ਕਾਮਯਾਬ ਆ ਡਰਾਈਵਰ। ਇਹੋ ਜਿਹੇ ਬੱਚੇ, ਇਹੋ ਜਿਹੇ ਤਾਂ ਬੱਚਿਆਂ ਨੂੰ ਮਾਰ ਦੂਗਾ ਜਿਹੇ ਜਿਹਾ ਇਹ ਡਰਾਈਵਰ ਆ ਜੀ, ਬਹੁਤ ਡਰਿੰਕ ਕਰੀ ਵੀ ਆ ਇਹਦੀ।
ਸਰ, ਡਰਾਈਵਰ ਨੂੰ ਕਾਬੂ ਕੀਤਾ ਹੋਇਆ, ਪਬਲਿਕ ਨੇ ਫੜ ਲਿਆ ਸੀਗਾ। ਉਹ ਜਾਪਦੀ ਆ ਵੀ ਸ਼ਰਾਬ ਪੀਤੀ ਆ। ਮੈਂ ਉਹਦਾ ਮੈਡੀਕਲ ਕਰਾਉਣਾ ਤੇ ਬੱਚੇ ਹਸਪੀਟਲ ਦੇ ਵਿੱਚ ਭੇਜ ਦਿੱਤੇ ਗਏ ਨੇ।
ਕਿੰਨੇ ਬੱਚੇ ਸੀਗੇ ਸਰ ਬੱਚੇ ਦੇ ਟੋਟਲ?
ਕਰੀਬ ਚਾਲੀ ਕੁ ਬੱਚੇ ਦੱਸਦੇ ਆ ਜੀ, ਬਾਕੀ ਵੇਖਦੇ ਆ, ਬਾਕੀ ਕੁਛ ਠੀਕ ਆ, ਕੋਈ ਸੀਰੀਅਸ ਹੋਏ ਤਾਂ ਜਾ ਕੇ ਹਸਪੀਟਲ ਤੋਂ ਲੈਣੇ ਪਤਾ ਵੀ ਕੀ ਜਾਣਾ ਹੈ।
ਤੁਹਾਡੇ ਵੱਲੋਂ ਕਿਹਦੇ ਖਿਲਾਫ ਕਾਰਵਾਈ? ਲੋਕਾਂ ਦੀ ਮੰਗ ਆ ਵੀ ਜਿਹੜੀ ਇਹ ਬੱਸ ਆ ਇਹ ਸਿੰਗਲ ਟਾਇਰੀ ਆ, ਜਿਹੜੀਆਂ ਸਕੂਲਾਂ ਵਾਲੀ ਬੱਸਾਂ ਪਾਸ ਹੁੰਦੀਆਂ ਉਹ ਡਬਲ ਟਾਇਰੀਆਂ ਹੁੰਦੀਆਂ, ਵੀ ਇਹ ਬੱਸ ਚੱਲਣ ਦੇ ਲਾਇਕ ਵੀ ਨਹੀਂ ਸੀ। ਔਰ ਜਿਹੜਾ ਇਹਦਾ ਸ਼ਰਾਬੀ ਜਿਹੜਾ ਡਰਾਈਵਰ ਸੀ ਔਰ ਉਹਦੀ ਏਜ ਵੀ ਪੈਂਹਠ ਤੋਂ ਪਲੱਸ ਆ, ਵੀ ਇਹ ਸਕੂਲ ਦੇ ਖਿਲਾਫ ਫਿਰ ਤੁਸੀਂ ਮੈਨੇਜਮੈਂਟ ਦੇ ਖਿਲਾਫ ਕੋਈ ਕਾਰਵਾਈ ਕਰੋਗੇ ਵੀ ਜਿਹੜਾ ਬੰਦਾ ਛਪੰਜਾ ਸਾਲ ਤੋਂ ਉੱਪਰ ਹੋ ਜਾਂਦਾ ਉਹ ਰੋਡ ਦੇ ਉੱਪਰ ਚੱਲ ਨਹੀਂ ਸਕਦਾ, ਕੀ ਕਹਿਣਾ ਕਹੋਗੇ?
ਅਜੇ ਤਫਤੀਸ਼ ਕਰਦੇ ਹਾਂ, ਤਫਤੀਸ਼ ਦੇ ਵਿੱਚ ਜੋ ਵੀ ਜਿਹਦੇ ਖਿਲਾਫ ਐਕਸ਼ਨ ਆਇਆ ਸਾਰਿਆਂ ਦੇ ਲਵਾਂਗੇ।
ਤਫਤੀਸ਼ ਕਰਦੇ ਹਾਂ।
ਮੁੱਢਲੀ ਤਫਤੀਸ਼ ਕੀ ਕਰ ਰਹੇ ਹੋ?
ਹਾਂ, ਮੁੱਢਲੀ ਤਫਤੀਸ਼ ਦੇ ਵਿੱਚ ਪਹਿਲਾਂ ਡਰਾਈਵਰ ਦਾ ਮੈਡੀਕਲ ਕਰਾਉਣੇ ਆ, ਬੱਚਿਆਂ ਦੇ ਜਾ ਕੇ ਬਿਆਨ ਲੈਣੇ ਕੀ ਹੋਇਆ, ਕਿਵੇਂ ਹਾਦਸਾ ਹੋਇਆ।
ਤੋਂ ਲੱਗ ਦੇਖਣ ਤੋਂ ਲੱਗਦਾ ਸੀ ਵਾਕਈ ਸ਼ਰਾਬੀ ਸੀ ਉਹ?
ਨਹੀਂ, ਅਜੇ ਤਾਂ ਕੋਈ ਘਬਰਾਇਆ ਵੀ ਹੋ ਸਕਦਾ, ਮ, ਡਾਕਟਰ ਸਾਹਿਬ ਦੱਸਣਗੇ।